ਦੋਸਤੋ, ਅੱਜ ਸਾਡੇ ਨਾਲ ਇੱਕ ਬਹੁਤ ਹੀ ਪਿਆਰਾ ਬੱਚਾ ਹੈਗਾ, ਛੋਟਾ ਜਿਹਾ, ਨੰਨ੍ਹਾ ਜਿਹਾ। ਤੇ ਕੀ ਕਹਾਂ ਬੱਚੇ ਦੇ ਬਾਰੇ, ਮੈਂ ਤਾਂ ਅੱਜ ਫਸਟ ਟਾਈਮ ਮਿਲਿਆ ਹੈਗਾ ਮੈਨੂੰ ਵੀ ਸਕੂਲ ਦੇ ਵਿੱਚ। ਅੱਜ ਫਰਵਰੀ ਹੈਗੀ 28, 18 ਫਰਵਰੀ 2025 ਦਾ ਦਿਨ ਹੈਗਾ ਤੇ ਬੱਚਾ ਮੇਰੇ ਕੋਲ ਆਇਆ ਤੇ ਕਹਿੰਦਾ, ਸਰ, ਕਿ ਮੈਂ ਕਵਿਤਾਵਾਂ ਲਿਖਦਾ। ਤੇ ਮੈਨੂੰ ਲੱਗਿਆ ਨਹੀਂ ਸੀਗਾ ਕਿ ਇਹ ਇੰਨੇ ਛੋਟੇ ਜਿਹੇ ਬੂਟੇ ਦੇ ਵਿੱਚੋਂ ਵੀ ਕਵਿਤਾ ਫੁੱਟ ਸਕਦੀ ਹੈ। ਪਰ ਜਦੋਂ ਮੈਂ ਉਹਦੀਆਂ ਕਵਿਤਾਵਾਂ ਪੜ੍ਹੀਆਂ, ਤਾਂ ਸੋ ਛੇਵੀਂ ਕਲਾਸ ਦੇ ਵਿੱਚ ਹਲੇ ਬੱਚਾ ਪੜ੍ਹਦਾ ਤੇ ਉਮਰ ਵੀ ਹਲੇ, ਮੈਨੂੰ ਨਾਮ ਨਹੀਂ ਪਤਾ, ਪਿੰਡ ਨਹੀਂ ਪਤਾ ਉਹਦਾ ਕਿਹੜਾ ਹੈਗਾ, ਕਿੱਥੋਂ ਇਹ ਬੱਚਾ ਆਇਆ। ਤੇ ਜੋ ਮੈਂ ਉਹਦੇ ਕੋਲੋਂ ਦੇਖਿਆ, ਪੜ੍ਹਿਆ, ਉਹ ਹੈਰਾਨ ਕਰਨ ਵਾਲਾ ਹੈਗਾ। ਤੇ ਲਗਭਗ ਕਈ ਵਾਰ ਇੱਦਾਂ ਹੁੰਦਾ ਕਿ ਬੱਚੇ ਕਿਤੇ ਨਾ ਕਿਤੇ ਚੀਜ਼ਾਂ ਸੁਣ ਲੈਂਦੇ ਨੇ, ਕਿਤਾਬਾਂ 'ਚ ਪੜ੍ਹ ਲੈਂਦੇ ਨੇ ਤੇ ਉਸੇ ਨੂੰ ਕਾਪੀ ਕਰਕੇ ਲਿਖ ਲੈਂਦੇ ਨੇ ਤੇ ਉਹ ਸੋਚਣ ਲੱਗ ਪੈਂਦੇ ਨੇ ਕਿ ਇਹ ਕਵਿਤਾ ਜਾਂ ਇਹ ਅੱਖਰ ਮੇਰੇ ਆਪਣੇ ਲਿਖੇ ਹੋਏ ਨੇ। ਸੋ ਜਦੋਂ ਕੋਈ ਬੱਚਾ ਸਾਡੇ ਕੋਲ ਇੱਦਾਂ ਆਉਂਦਾ ਹੈਗਾ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈਗੀ ਹੈ ਕਿ ਉਹ ਪਹਿਚਾਣ ਕੀਤੀ ਜਾਵੇ ਕਿ ਜੋ ਲਫ਼ਜ਼ ਬੱਚੇ ਨੇ ਲਿਖੇ ਨੇ, ਉਹ ਕਿਸੇ ਥਾਂ ਦੇ ਵਿੱਚੋਂ ਸੋਚੇ ਹੋਏ, ਕਿਸੇ ਦੇ ਬੋਲੇ ਹੋਏ, ਉਹਦੇ ਦਿਮਾਗ 'ਤੇ ਅਸਰ ਕੀਤੇ ਨੇ, ਜਾਂ ਉਹਦੇ ਕੋਲ ਜਿਹੜੀ ਖਿਆਲਾਂ ਦੀ ਉਡਾਣ ਹੈ, ਉਹਦੀ ਆਪਣੀ ਹੈਗੀ ਹੈ ਉਹ। ਸੋ ਇਸ ਚੀਜ਼ ਨੂੰ ਪਰਖਣ ਦੇ ਲਈ, ਕਿਉਂਕਿ ਪੂਰਾ ਸਾਹਿਤ, ਪੂਰੀਆਂ ਚੀਜ਼ਾਂ ਉਹ ਅਸੀਂ ਕਿਹੜਾ ਪੜ੍ਹੀਆਂ ਹੁੰਦੀਆਂ ਨੇ। ਜੇ ਬੱਚਾ ਆ ਕੇ ਸਾਨੂੰ ਕੁਛ ਕਹੂਗਾ ਤਾਂ ਅਸੀਂ ਮੰਨ ਵੀ ਲਵਾਂਗੇ ਕਿਸੇ ਨਾ ਹੱਦ ਤੱਕ, ਪਰ ਉਹ ਬੱਚਾ ਜੇ ਆਪਾਂ ਗੱਲ ਕਰਦੇ ਹੈਗੇ ਤਾਂ ਉਹ ਦੱਸ ਦਿੰਦੇ ਨੇ ਕਿ ਅਸੀਂ ਕਿੱਥੋਂ ਦੇਖੀ ਸੀਗੀ ਚੀਜ਼। ਸੋ ਇਹ ਅੱਜ ਸਾਡੇ ਕੋਲ ਆਇਆ ਹੈਗਾ, ਬੜਾ ਪਿਆਰਾ ਬੱਚਾ ਹੈਗਾ ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹੈਗੇ। ਦੇਖੋ, ਇਹਦੀ ਰਾਈਟਿੰਗ ਦੇਖੋ, ਇਹ ਇੰਨੀ ਸੋਹਣੀ, ਕਿੰਨਾ ਸੋਹਣਾ ਇਹਨੇ ਇਹ ਕਾਪੀ ਇਹਨੇ ਲਾਈ ਹੋਈ ਹੈਗੀ ਹੈ। ਸੋ ਕਾਪੀ ਦੇ ਵਿੱਚ ਇਹਨੇ ਕਵਿਤਾਵਾਂ ਲਿਖੀਆਂ ਹੋਈਆਂ ਹੈਗੀਆਂ। ਪੁੱਛਾਂਗੇ ਆਪਾਂ ਇਹਨਾਂ ਨੂੰ ਕੀ ਕੀ ਹੈਗਾ। ਇੱਕ ਹੈ ਇੱਥੇ ਸਾਹਿਬਜ਼ਾਦਿਆਂ ਦੇ ਗੀਤ, ਫਿਰ ਅੱਗੇ ਪੰਛੀਆਂ ਦੀ ਦੁਨੀਆ, ਜਿਹੜੀ ਕਵਿਤਾ ਉਹ ਮੈਨੂੰ ਦਿਖਾਉਣ ਲਈ ਲੈ ਕੇ ਆਇਆ, ਤੇ ਇੱਕ ਹੋਰ ਹੈ ਜ਼ਰੂਰੀ ਕਵਿਤਾ ਪਰ ਛੋਟੀ ਹੈ, ਤੇ ਫਿਰ ਇੱਕ ਹੈ ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ, ਛੋਟੇ ਸਾਹਿਬਜ਼ਾਦਿਆਂ ਦੀ। ਸੋ ਮੈਨੂੰ ਲੱਗਿਆ ਉਹ ਕਿਤੇ ਸ਼ਾਇਦ ਕਿਤੇ ਨਾ ਕਿਤੇ ਇਹਨੇ ਦੇਖ ਕੇ ਲਿਖੀ ਹੋਊਗੀ, ਪਰ ਉਹ ਆਪਣੀਆਂ ਗੱਲਾਂ ਕਰਦਾ ਹੈਗਾ। ਸੋ ਮੈਂ ਪੁੱਛ ਰਿਹਾ ਸੀਗਾ, ਪਹਿਲਾਂ ਤਾਂ ਇਹ ਮੈਨੂੰ ਦੁਬਾਰੇ ਸੁਣਾ, ਆਪਣੇ ਆਪ ਸੁਣਾ, ਛੋਟੇ ਸਾਹਿਬਜ਼ਾਦਿਆਂ ਵਾਲੀ ਕਵਿਤਾ ਮੈਨੂੰ ਦੁਬਾਰੇ ਸੁਣਾ। ਇਹ ਆਪਾਂ ਇੱਧਰ ਕਾਪੀ ਬੰਦ ਕਰਕੇ ਤੇਰੀ ਰੱਖ ਦਿੱਤੀ। ਕੀ ਸੀਗੀ ਉਹ ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ? ਕੀ ਕਹਿੰਦੀ ਹੈਗੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ? ਬੋਲੋ।
ਠੰਡੇ ਬੁਰਜ 'ਚ ਬੈਠੀ ਮਾਤਾ ਦੇਖਦੀ ਏ ਲਾਲਾਂ ਨੂੰ, ਜ਼ੋਰਾਵਰ ਫਤਿਹ ਸਿੰਘ ਨਿੱਕੇ ਨਿੱਕੇ ਬਾਲਾਂ ਨੂੰ। ਕੰਧ ਚਾਰ ਮਾਰੂ ਉਸਾਰੀ, ਤੱਕ ਗੋਡਿਆਂ ਤੇ ਚਾੜ੍ਹੀ, ਕੰਧ ਚਾਰ ਮਾਰੂ ਉਸਾਰੀ, ਤੱਕ ਗੋਡਿਆਂ ਤੇ ਚਾੜ੍ਹੀ, ਛਿੱਲੇ ਗੋਡਿਆਂ 'ਚੋਂ ਖੂਨ ਪਿਆ ਚੋਵੇ, ਹੁਕਮ ਸੁਣਾਇਆ ਸੂਬੇ ਨੇ, ਚਿਣੇ ਜਾਣਗੇ ਨੀਹਾਂ 'ਚ ਬਾਲ ਦੋਵੇਂ।
ਕਮਾਲ ਕਰਤੀ ਯਾਰ। ਬਹਿ ਜਾ, ਬਹਿ ਜਾ। ਤੂੰ ਖੜ੍ਹਾ ਕਿਉਂ ਹੋ ਗਿਆ ਸੀਗਾ? ਮੈਂ ਤੈਨੂੰ ਕਿਹਾ ਨਹੀਂ ਹੈਗਾ ਖੜ੍ਹਾ ਹੋਣਾ, ਬੈਠਣਾ ਹੈਗਾ। ਹੁਣ ਦੱਸ ਮੈਨੂੰ, ਨਾਮ ਕੀ ਹੈਗਾ ਤੇਰਾ?
ਗੁਰਪੀਰ ਸਿੰਘ।
ਗੁਰਪ੍ਰੀਤ ਸਿੰਘ।
ਗੁਰਪੀਰ ਸਿੰਘ।
ਗੁਰਪੀਰ।
ਹਾਂਜੀ।
ਵਾਓ, ਨਾਮ ਵੀ ਤੇਰਾ ਪਹਿਲੀ ਵਾਰ ਸੁਣਿਆ, ਗੁਰਪੀਰ।
ਹਾਂਜੀ।
ਸ਼ਾਬਾਸ਼। ਤੇ ਪਿੰਡ ਕਿਹੜਾ ਤੁਹਾਡਾ?
ਬੂਟਾ ਸਿੰਘ ਵਾਲਾ।
ਬੂਟਾ ਸਿੰਘ ਵਾਲਾ। ਤੇ ਡੈਡੀ ਜੀ ਦਾ ਕੀ ਨਾਮ ਹੈ?
ਜਰਨੈਲ ਸਿੰਘ।
ਜਰਨੈਲ ਸਿੰਘ। ਤੇ ਮੰਮਾ ਦਾ ਕੀ ਨਾਮ ਹੈ?
ਇੰਦਰਜੀਤ ਕੌਰ।
ਇੰਦਰਜੀਤ ਕੌਰ। ਤੇ ਡੈਡੀ ਤੁਹਾਡੇ ਕੀ ਕਰਦੇ ਨੇ?
ਸਬਜ਼ੀ
ਸਬਜ਼ੀ ਵੇਚਦੇ ਨੇ। ਤੇ ਤੁਸੀਂ ਕਿੰਨੇ ਭੈਣ ਭਰਾ ਹੋ?
ਇੱਕ ਭੈਣ ਹੈ ਜੀ, ਤਿੰਨ ਭਾਈ ਹੈ ਜੀ।
ਇੱਕ ਭੈਣ ਹੈ, ਤਿੰਨ ਭਰਾ।
ਹਾਂਜੀ।
ਤੇ ਬਾਕੀ ਤੇਰੇ ਤੋਂ ਵੱਡੇ ਨੇ ਜਾਂ ਛੋਟੇ?
ਵੱਡੇ ਨੇ।
ਸਾਰੇ ਦੇ ਸਾਰੇ ਵੱਡੇ ਨੇ? ਹਾਂਜੀ। ਉਹ ਕਿਹੜੀ ਕਿਹੜੀ ਕਲਾਸਾਂ 'ਚ ਪੜ੍ਹਦੇ ਨੇ?
ਉਹ ਹੋ ਗਈ ਜੀ, ਪਲੱਸ 2 ਹੋ ਗਈ।
ਪਲੱਸ 2 ਹੋ ਗਈ। ਕੀ ਨਾਮ ਸੀਗਾ?
ਕੀ ਕਿਸ?
ਤੇਰੇ ਵੱਡਿਆਂ ਦਾ ਕੌਣ ਭਰਾ ਸੀਗਾ?
ਹਾਂਜੀ, ਤਰਵੀਰ ਸਿੰਘ ਜੀ।
ਅੱਛਾ।
ਛੋਟਾ ਜੀ ਸਤਵੀਰ ਸਿੰਘ ਜੀ।
ਸਤਵੀਰ।
ਹਾਂਜੀ, ਸਤਵੀਰ ਸਿੰਘ।
ਉਹ ਹੁਣ ਕੀ ਕਰਦਾ?
ਹੁਣ ਕੰਮ 'ਤੇ ਜਾਂਦੇ ਨੇ।
ਕੰਮ ਤੇ ਜਾਂਦੇ ਹੈਗੇ, ਠੀਕ ਹੈ। ਤੇ ਤੂੰ ਕਦੋਂ ਦਾ ਲਿਖਦਾ?
ਮੈਂ ਪੰਜਵੀਂ ਕਲਾਸ ਤੋਂ ਲਿਖਦਾ ਜੀ।
ਪੰਜਵੀਂ ਕਲਾਸ 'ਚ?
ਸੋਚਿਆ ਕਰਦਾ ਜੀ, ਛੇਵੀਂ।
ਪੰਜਵੀਂ ਕਲਾਸ 'ਚ ਤੂੰ ਸੋਚਿਆ ਕਰਦਾ ਸੀਗਾ?
ਹਾਂਜੀ।
ਤੈਨੂੰ ਕੀ ਪਤਾ ਲੱਗਿਆ ਸੀ ਕਿ ਇਹ ਚੀਜ਼ਾਂ ਸੋਚਦੇ ਆ? ਕੀ ਸੋਚਦਾ ਹੁੰਦਾ ਸੀ?
ਹਾਂਜੀ ਸਰ।
ਤੇ ਕਵਿਤਾ ਜੀ।
ਹੈਂ?
ਕਵਿਤਾ।
ਹਾਂਜੀ ਸਰ।
ਵੀ ਕਵਿਤਾ ਕਿਵੇਂ, ਕਿੱਥੋਂ ਆ ਰਹੀ ਹੈਗੀ ਕਵਿਤਾ? ਤੈਨੂੰ ਕੀ ਲੱਗਦਾ ਕਵਿਤਾ ਕਿੱਥੋਂ ਆਉਂਦੀ ਹੈ?
ਜੀ, ਆਪਣੇ ਆਪ ਮਾਈਂਡ 'ਚ ਆ ਜਾਂਦੀ।
ਆਪਣੇ ਆਪ ਮਾਈਂਡ 'ਚ ਆ ਜਾਂਦੀ ਹੈਗੀ ਆ। ਕਮਾਲ ਕਰ ਗਿਆ ਯਾਰ।
ਕਿਆ ਬਾਤ ਹੈ।
ਤੇ ਆਪਣੇ ਆਪ ਮਾਈਂਡ ਦੇ ਵਿੱਚ ਆਉਂਦੀ ਹੈ ਕਿਵੇਂ? ਤੈਨੂੰ ਕੀ ਹੁੰਦਾ ਉਦੋਂ ਜਦੋਂ ਤੇਰੇ ਕੋਲ ਕਵਿਤਾ ਆਉਂਦੀ ਹੈ?
ਜੀ, ਮਾਈਂਡ ਨੂੰ ਦੇਖਾਂ ਜੀ, ਲਾਈਨ ਕਿੱਧਰੋਂ ਆਉਂਦੀ ਹੈ ਜੀ।
ਲਾਈਨ ਕਿੱਧਰੋਂ ਬਣਦੀ ਹੈਗੀ ਹੈ? ਅੱਛਾ, ਕੀ ਸਾਹਮਣੇ ਕੀ ਸੋਚ ਕੇ ਦੇਖਦਾ ਹੈਗਾ ਵੀ ਲਿਖਦਾ ਤੂੰ?
ਮੈਂ ਇਹ ਲਿਖਦਾ ਜੀ, ਸਭ ਤੋਂ ਜ਼ਿਆਦਾ ਕਿਹੜੀ ਲਾਈਨ ਆਣੀ ਚਾਹੀਦੀ।
ਕਿਹੜੀ ਲਾਈਨ ਆਣੀ ਚਾਹੀਦੀ?
ਹਾਂਜੀ।
ਅੱਛਾ, ਤੇ ਫਿਰ ਅੱਗੇ ਲਾਈਨਾਂ ਜੋੜਦਾ?
ਹਾਂਜੀ।
ਤੈਨੂੰ ਸੋਹਣਾ ਕੀ ਲੱਗਦਾ ਹੈਗਾ ਕੁਦਰਤ ਦੇ ਵਿੱਚ, ਬਾਹਰ ਸਾਡੇ ਸਮਾਜ ਦੇ ਵਿੱਚ ਕਿਹੜੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ?
ਸਾਰਾ ਕੁਝ ਲੱਗਦਾ ਜੀ।
ਸਾਰਾ ਕੁਝ ਸੋਹਣਾ ਲੱਗਦਾ। ਨਹੀਂ, ਹੁਣ ਜਿੱਦਾਂ ਹੁਣ ਦੀਵਾਲੀ ਨੂੰ ਆਪਾਂ ਪਟਾਕੇ ਚਲਾਉਂਦੇ ਆ, ਉਹ ਸੋਹਣਾ ਲੱਗਦਾ ਤੈਨੂੰ?
ਹਾਂਜੀ।
ਪਟਾਕੇ ਚਲਾਉਣੇ ਸੋਹਣੇ ਲੱਗਦੇ ਆ? ਫਿਰ ਪਟਾਕਿਆਂ ਨਾਲ ਵੀ ਤਾਂ ਪੰਛੀ ਮਰਦੇ ਆ।
ਤੇ ਛੋਟੇ ਵੀ ਚਲਾਉਣਾ ਜੀ।
ਪਤਾ ਤੈਨੂੰ? ਛੋਟੇ ਪਟਾਕੇ ਚਲਾਉਣਾ। ਅੱਛਾ, ਤੈਨੂੰ ਪਤਾ ਇਹਨਾਂ ਗੱਲਾਂ ਦਾ ਵੀ ਜਦੋਂ ਅਸੀਂ ਪਟਾਕੇ ਚਲਾਉਂਦੇ ਆ ਦੀਵਾਲੀ ਨੂੰ ਤਾਂ ਉਹਨਾਂ ਦੇ ਜਿਹੜਾ ਧਮਾਕਾ ਹੁੰਦਾ, ਉਹਨਾਂ ਦੇ ਨਾਲ ਪੰਛੀ ਜਿਹੜੇ ਹੁੰਦੇ ਨੇ ਉਹ ਡਰ ਜਾਂਦੇ ਨੇ?
ਨਾ ਜੀ, ਮੈਂ ਛੋਟੇ ਹੀ ਚਲਾਉਣਾ।
ਹਾਂ, ਵੈਸੇ ਦੱਸ ਰਿਹਾ ਮੈਂ ਤੈਨੂੰ। ਤੂੰ ਤਾਂ ਸਿਆਣਾ ਮੁੰਡਾ ਹੈਗਾ, ਬੀਬਾ ਬੱਚਾ ਹੈਗਾ ਸਾਡਾ। ਤੇ ਛੋਟੇ ਪਟਾਕੇ ਤਾਂ ਵੈਸੇ ਕੋਸ਼ਿਸ਼ ਕਰਨੀ ਆਪਾਂ ਚਲਾਉਣੇ ਹੀ ਨਹੀਂ ਹੈਗੇ। ਹੋਰ ਕੀ ਸੋਹਣਾ ਲੱਗਦਾ ਤੈਨੂੰ?
ਹੋਰ?
ਪੜ੍ਹਨਾ?
ਪੜ੍ਹਨਾ।
ਕਿਹੜਾ ਸਬਜੈਕਟ ਸੋਹਣਾ ਲੱਗਦਾ?
ਮੈਥ ਜੀ।
ਮੈਥ। ਟੀਚਰ ਕਿਹੜਾ ਸੋਹਣਾ ਲੱਗਦਾ?
ਕਵਿਤਾ ਜੀ।
ਕਵਿਤਾ ਮੈਡਮ। ਕਵਿਤਾ, ਤੂੰ ਕਵਿਤਾਵਾਂ ਲਿਖਦਾ ਤੇ ਕਵਿਤਾ ਮੈਡਮ ਹੀ ਤੈਨੂੰ ਚੰਗੇ ਲੱਗਦੇ ਆ, ਹੈ ਨਾ? ਤੇ ਪਹਿਲਾਂ ਪ੍ਰਾਇਮਰੀ ਸਕੂਲ 'ਚ ਕਿਹੜੇ ਟੀਚਰ ਚੰਗੇ ਲੱਗਦੇ ਸੀ?
ਸਰ ਜੀ।
ਸਰ, ਅੰਜਨੀ ਸਰ, ਹਾਂ। ਸੋ ਅੰਜਨੀ ਸਰ ਦੀ ਵੀ ਆਪਾਂ ਤੁਹਾਨੂੰ ਜਿਹੜੀ ਅਚੀਵਮੈਂਟ ਦਿਖਾਉਂਦੇ ਆ। ਸੋ ਇਸ ਬੱਚੇ ਦੀ ਰਾਈਟਿੰਗ ਦੇਖੋ, ਸੋ ਕਿੰਨਾ ਸੋਹਣਾ ਇਹ ਬੱਚਾ ਲਿਖਦਾ ਹੈਗਾ। ਇਹ ਜਿਹੜੀ ਇਹਦੀ ਲਿਖਤਾਂ ਹੈਗੀਆਂ, ਇਸ ਬੱਚੇ ਦੀ ਲਿਖਾਈ ਹੈਗੀ ਹੈ, ਇਹ ਸਾਡੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬੂਟਾ ਸਿੰਘ ਵਾਲਾ ਦੇ ਬਹੁਤ ਹੀ ਜਿਹੜੇ ਸਾਡੇ ਇੱਕ ਮਾਣਯੋਗ ਅਧਿਆਪਕ ਸਰ ਹੈਗੇ ਆ, ਅੰਜਨੀ ਵਰਮਾ ਕਿ ਸ਼ਰਮਾ ਜੀ?
ਸ਼ਰਮਾ ਜੀ।
ਅੰਜਨੀ ਸ਼ਰਮਾ ਜੀ। ਸੋ ਪ੍ਰਾਇਮਰੀ ਸਕੂਲ ਦੇ ਵਿੱਚ ਹੈਗੇ। ਹੁਣ ਬੱਚਾ ਸਾਡੇ ਕੋਲ ਛੇਵੀਂ ਕਲਾਸ ਦੇ ਵਿੱਚ ਆਇਆ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੂਟਾ ਸਿੰਘ ਵਾਲਾ ਦੇ ਵਿੱਚ। ਤੇ ਸੋ ਬੱਚੇ ਦੀਆਂ ਅਚੀਵਮੈਂਟਸ ਇਦਾਂ ਦੀਆਂ ਹੈਗੀਆਂ ਜਿਹੜੀਆਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈਗੀ ਹੈ ਮੈਨੂੰ ਤਾਂ ਇਸ ਬੱਚੇ ਦੇ ਨਾਲ ਗੱਲ ਕਰਕੇ। ਤੇ ਸਾਰੀਆਂ ਕਵਿਤਾਵਾਂ ਤੈਨੂੰ ਮੂੰਹ ਜ਼ਬਾਨੀ ਯਾਦ ਹੈਗੀਆਂ?
ਹਾਂਜੀ।
ਸਾਰੀਆਂ? ਆਹ ਦੂਜੀ ਪੰਛੀਆਂ ਦੀ ਦੁਨੀਆ ਸੁਣਾ ਚੱਲ ਮੈਨੂੰ।
ਪੰਛੀਆਂ ਦੀ ਦੁਨੀਆ, ਓ ਪੰਛੀਆਂ ਦੀ ਦੁਨੀਆ, ਦੁਨੀਆ 'ਚ ਪੰਛੀ, ਪੰਛੀਆਂ ਨੂੰ ਮਾਰਨਾ ਸਾਡੀ ਮੁਸ਼ਕਿਲ ਹੁੰਦੀ ਜ਼ਿੰਦਗੀ। ਪੰਛੀਆਂ ਨੂੰ ਮਾਰਨਾ ਸਾਡੇ ਲਈ ਹੈ ਖਤਰਨਾਕ, ਖਤਰਨਾਕ ਨੂੰ ਬਦਲਣਾ, ਪੰਛੀਆਂ ਨੂੰ ਕਰੋ ਮਾਫ਼।
ਯਾਰ, ਕਮਾਲ ਕਰਤੀ।
ਤੇ ਆਹ ਪਹਿਲਾ ਕੀ ਸੀਗਾ ਇਹ ਸਾਹਿਬਜ਼ਾਦਿਆਂ ਦੇ ਗੀਤ? ਚਾਰ ਪੁੱਤ ਬੜੇ ਸੋਹਣੇ, ਪਤਾ ਹੈ ਪ੍ਰਾਹੁਣੇ ਅੱਜ ਵਿਹੜੇ 'ਚ ਖੇਡਣ, ਇਹ ਕਿੱਥੋਂ ਲਿਖੇ ਸੀਗੇ? ਜੰਗ, ਤੈਨੂੰ ਕੀ ਪਤਾ ਜੰਗ ਕੀ ਹੁੰਦੀ ਹੈ?
ਮੈਂ ਫਿਲਮ ਦੇਖੀ ਸੀ।
ਚਾਰ ਸਾਹਿਬਜ਼ਾਦੇ। ਅੱਛਾ, ਤੂੰ ਫਿਲਮ ਜਦੋਂ ਦੇਖਦਾ, ਹਾਂ, ਮੈਂ ਇਹੀ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਤੈਨੂੰ ਖਿਆਲ ਕਿੱਥੋਂ ਆਉਂਦਾ ਹੈਗਾ? ਜਿਵੇਂ ਤੈਨੂੰ ਸਾਹਿਬਜ਼ਾਦਿਆਂ ਬਾਰੇ ਕੀ ਪਤਾ ਹੈਗਾ? ਕੌਣ ਸੀਗੇ ਸਾਹਿਬਜ਼ਾਦੇ?
ਗੁਰੂ ਗੋਬਿੰਦ ਸਿੰਘ ਜੀ ਦੇ ਸੀ ਪੁੱਤਰ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸੀਗੇ, ਠੀਕ ਹੈ। ਤੇ ਕਿੰਨੇ ਪੁੱਤਰ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ?
ਚਾਰ ਜੀ।
ਚਾਰ, ਹਾਂ। ਤੇ ਚਾਰ ਜਿਹੜੇ ਪੁੱਤਰ ਸੀਗੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਚਾਰ ਸਾਹਿਬਜ਼ਾਦੇ ਕਹਿੰਦੇ ਹੈਗੇ ਆ। ਤੇ ਚਾਰਾਂ ਦੇ ਨਾਮ ਪਤਾ ਆਪਾਂ ਨੂੰ?
ਹਾਂਜੀ।
ਪਤਾ? ਗੁੱਡ। ਕੀ ਕੀ ਨਾਮ ਸੀਗੇ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਗੁੱਡ। ਸ਼ਾਬਾਸ਼, ਤੂੰ ਤਾਂ ਕਮਾਲ ਕਰਤੀ ਯਾਰ, ਤੂੰ ਤਾਂ ਦਿਲ ਜਿੱਤ ਲਿਆ ਸਾਡਾ। ਤੇ ਇਹ ਪਤਾ ਵੀ ਠੰਡੇ ਬੁਰਜ ਦੇ ਵਿੱਚ ਕਿਹੜੇ ਸਾਹਿਬਜ਼ਾਦੇ ਰੱਖੇ ਸੀਗੇ?
ਜ਼ੋਰਾਵਰ ਜੀ।
ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ।
ਫਤਿਹ।
ਤੇ ਜਿਹੜੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਬਾਰੇ ਪਤਾ ਹੈਗਾ ਉਹਨਾਂ ਬਾਰੇ? ਉਹ ਕਿੱਥੇ ਸੀਗੇ? ਨਹੀਂ ਪਤਾ?
ਨਹੀਂ।
ਹਾਂ, ਉਹ ਚਮਕੌਰ ਦੀ ਜੰਗ 'ਚ ਲੜੇ ਸੀਗੇ। ਚਮਕੌਰ ਸਾਹਿਬ ਜੰਗ ਦੇ ਵਿੱਚ ਉੱਥੇ ਯੁੱਧ ਕੀਤਾ ਸੀਗਾ, ਉਸ ਯੁੱਧ ਦੇ ਵਿੱਚ ਸ਼ਹੀਦ ਹੋਏ ਸੀਗੇ ਉਹ। ਤੇ ਜਿਹੜੇ ਦੋ ਛੋਟੇ ਸੀਗੇ ਸਾਹਿਬਜ਼ਾਦੇ, ਉਹ ਮਾਤਾ ਗੁਜਰ ਕੌਰ ਜੀ ਦੇ ਨਾਲ ਠੰਡੇ ਬੁਰਜ ਦੇ ਵਿੱਚ।
ਹਾਂਜੀ।
ਹਾਂ, ਉਹ ਉੱਥੇ ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਸੀਗਾ? ਕੰਧਾਂ ਦੇ ਵਿੱਚ ਚਿਣ ਕੇ, ਕੰਧਾਂ ਦੇ ਵਿੱਚ ਚਿਣਨਾ। ਬੜੀ ਭਿਆਨਕ ਜਿਹੜੀ ਸੀਗੀ ਸਜ਼ਾ ਉਹਨਾਂ ਨੂੰ ਉਸ ਟਾਈਮ ਦੀ ਹਕੂਮਤ ਨੇ ਦਿੱਤੀ ਸੀਗੀ। ਕਿਹਨੇ ਦਿੱਤੀ ਸੀਗੀ ਸਜ਼ਾ?
ਵਜ਼ੀਰ ਖਾਨ ਨੇ।
ਵਜ਼ੀਰ ਖਾਨ ਨੇ ਦਿੱਤੀ ਸੀਗੀ ਸਜ਼ਾ। ਸੋ ਕਮਾਲ ਹੈਗਾ ਬੱਚੇ, ਤੇਰਾ ਗਿਆਨ, ਤੇਰੀ ਲਿਖਤਾਂ, ਤੇਰੀ ਸੋਚ, ਤੇਰੀ ਲਿਖਾਈ, ਤੂੰ ਤਾਂ ਬਹੁਤ ਕਮਾਲ ਦਾ ਬੱਚਾ ਨਿਕਲਿਆ। ਤੈਨੂੰ ਬਹੁਤ ਸ਼ੁਭ ਕਾਮਨਾਵਾਂ ਹੈਗੀਆਂ ਸਾਡੇ ਵੱਲੋਂ। ਤੂੰ ਮੇਰੇ ਕੋਲ ਆਉਣਾ ਹੈਗਾ ਹਮੇਸ਼ਾ।
ਠੀਕ।
ਜਦੋਂ ਕਿਤੇ ਸਕੂਲ 'ਚ ਆਉਣਾ, ਤੂੰ ਮੈਨੂੰ ਜ਼ਰੂਰ ਮਿਲ ਕੇ ਜਾਣਾ। ਮੇਰੇ ਕੋਲ ਆ ਕੇ, ਮਿਲ ਕੇ, ਬੈਠ ਕੇ, ਮੈਨੂੰ ਗੱਲ ਸੁਣਾ ਕੇ, ਮੈਨੂੰ ਕਵਿਤਾ ਸੁਣਾ ਕੇ ਜਾਣੀ ਜਾਣੀ ਹੈਗੀ ਆਪਣੀ। ਠੀਕ ਹੈ? ਤੇ ਹੋਰ ਕਵਿਤਾਵਾਂ ਤੂੰ ਲਿਖਣੀਆਂ ਨੇ।
ਠੀਕ।
ਜਿੰਨੀਆਂ ਲਿਖ ਸਕਦਾ, ਕੋਈ ਕਾਪੀ ਚਾਹੀਦੀ ਹੈ, ਕਿਤਾਬ ਚਾਹੀਦੀ ਹੈ ਕੋਈ, ਮੈਨੂੰ ਦੱਸਣਾ। ਤੋ ਮੇਰੇ ਕੋਲ ਤੈਨੂੰ ਇੱਕ ਸੋਹਣੀ ਸੋਹਣੀ ਕਾਪੀ ਆਪਾਂ ਹੋਰ ਲੈ ਕੇ ਦੇਵਾਂਗੇ। ਤੇ ਇਹ ਕਾਪੀ ਆਪਣੇ ਕੋਲ ਰੱਖਣੀ ਆ, ਇਹ ਸਿੱਟਣੀਆਂ ਨਹੀਂ ਕਿਤੇ ਵੀ, ਸਾਂਭ ਕੇ ਰੱਖਣੀ ਹੈਗੀ ਇਹ ਕਾਪੀ।
ਠੀਕ।
ਅੱਜ ਤੇਰਾ ਮੈਂ ਸਾਰਾ ਡਾਟਾ ਆਪਣੇ ਕੋਲ ਨੋਟ ਕਰ ਲਵਾਂਗਾ ਤੇ ਤੈਨੂੰ ਆਪਾਂ ਜਿਹੜੀ ਸਾਡੇ ਸਕੂਲ ਦੇ ਵਿਦਿਆਰਥੀਆਂ ਦੀ ਕਿਤਾਬ ਛਪੇਗੀ, ਉਹਦੇ ਵਿੱਚ ਤੇਰੀਆਂ ਰਚਨਾਵਾਂ ਆਪਾਂ ਨਾਲ ਛਾਪਾਂਗੇ, ਤੇਰੀ ਫੋਟੋ ਲਾ ਕੇ।
ਠੀਕ।
ਸਾਡੇ ਸਕੂਲ ਦਾ ਸਭ ਤੋਂ ਛੋਟਾ ਜਿਹੜਾ ਲੇਖਕ ਹੈਗਾ, ਇੱਕ ਕਵੀ ਹੈਗਾ, ਅੱਜ ਸਾਨੂੰ ਮਿਲਿਆ ਹੈਗਾ। ਨਾਮ ਫਿਰ ਮੈਨੂੰ ਦੱਸ, ਮੈਂ ਭੁੱਲ ਗਿਆ।
ਗੁਰਪੀਰ ਸਿੰਘ।
ਗੁਰਪੀਰ ਸਿੰਘ। ਇਹਦੇ ਤੇ ਲਿਖਿਆ ਤੂੰ ਆਪਣਾ ਨਾਮ?
ਹਾਂ, ਗੁਰਪੀਰ ਸਿੰਘ, ਠੀਕ ਹੈ। ਆਪਣੇ ਆਪ ਲਿਖੀਆਂ। ਹਾਂ, ਇੱਥੇ ਖੱਖੇ ਨੂੰ ਬਿਹਾਰੀ ਪਾਉਣੀ ਹੈਗੀ ਆਪਾਂ, ਠੀਕ ਹੈ। ਲਿਖਿਆ, ਇਹ ਲਿਖਿਆ ਹੋ ਜਾਂਦਾ, ਲਿਖਿਆ, ਲਿਖੀਆਂ, ਲੱਲੇ ਨੂੰ ਸਿਹਾਰੀ, ਖੱਖੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਲਿਖੀਆਂ ਕਵਿਤਾਵਾਂ। ਮੈਂ ਆਪਣੇ ਆਪ ਲਿਖੀਆਂ ਕਵਿਤਾਵਾਂ, ਕਿਆ ਬਾਤ ਹੈ। ਸੋ ਬੱਚੇ ਦੇ ਲਈ, ਬੱਚੇ ਦੀ, ਇਹ ਤੈਨੂੰ ਕਿਹਨੇ ਕਿਹਾ ਸੀਗਾ ਇਦਾਂ ਲਿਖਣਾ?
ਮੈਂ ਆਪੇ ਲਿਖੀ।
ਮੇਰਾ ਦਿਲ ਤੇਰੇ ਤੋਂ ਵਾਰੇ ਵਾਰੇ ਜਾਂਦਾ, ਐ ਨਿਕਲ ਕੇ ਆਉਂਦਾ ਮੇਰਾ ਦਿਲ ਤੇਰੇ ਲਈ ਜਦੋਂ ਤੂੰ ਇਦਾਂ ਦੀ ਗੱਲ ਕਰਦਾ ਕਿ ਤੂੰ ਆਪਣੇ ਆਪ ਲਿਖ ਰਿਹਾ ਕਿ ਮੈਂ ਆਪਣੇ ਆਪ ਲਿਖੀਆਂ ਕਵਿਤਾਵਾਂ। ਤੂੰ ਕਵਿਤਾਵਾਂ ਸਾਡੇ ਸਕੂਲ ਦੇ ਬੱਚਿਆਂ ਦੀਆਂ ਪੜ੍ਹਦਾ ਵੀ ਹੈਗਾ, ਸੁਣਦਾ?
ਹਾਂਜੀ।
ਕਿਹੜੇ ਬੱਚੇ ਦੀ ਸੁਣੀ ਤੂੰ?
ਸਟੇਜ 'ਤੇ ਬੋਲਣ ਦੀ।
ਜਿਹੜੇ ਸਟੇਜ ਦੇ ਉੱਤੇ ਬੋਲਦੇ ਆ, ਉਹਨਾਂ ਦੀਆਂ ਕਵਿਤਾਵਾਂ ਸੁਣਦਾ ਤੂੰ?
ਹਾਂਜੀ।
ਤੈਨੂੰ ਚੰਗੀਆਂ ਲੱਗਦੀਆਂ? ਓ ਗੁੱਡ। It means ਜਿਹੜਾ ਬੱਚੇ ਉਹ ਕੁਛ ਨਾ ਕੁਛ ਬੋਲਦੇ ਹੈਗੇ ਆ, ਉਹਨਾਂ ਦਾ ਅਸਰ ਹੈਗਾ ਤੁਹਾਡੇ ਉੱਤੇ, ਹੈ ਨਾ? ਸ਼ਾਬਾਸ਼, ਮੈਨੂੰ ਬਹੁਤ ਸੋਹਣਾ ਲੱਗਿਆ। ਸੋ ਸਾਡਾ ਇੱਕ ਛੋਟਾ ਜਿਹਾ ਨੰਨਾ ਬਾਲ ਸਾਹਿਤਕਾਰ ਤੇ ਗੁਰਪੀਰ ਸਿੰਘ ਸਾਨੂੰ ਅੱਜ ਮਿਲਿਆ ਤੇ ਉਮੀਦ ਕਰਾਂਗੇ ਆਪਾਂ ਇਹ ਛੋਟਾ ਜਿਹਾ ਜਿਹੜਾ ਇੱਕ ਬੀਜ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਨਵੇਂ ਰੂਪ ਦੇ ਵਿੱਚ ਵੱਡੀ ਸੋਚ ਦਾ ਮਾਲਕ ਬਣ ਕੇ ਮਿਲੂਗਾ, ਜੇ ਇਸੇ ਤਰੀਕੇ ਨਾਲ ਇਹ ਬੱਚਾ ਲਿਖਦਾ ਰਿਹਾ। ਹਾਲੇ ਤਾਂ ਬਹੁਤ ਇਹਦਾ ਇੱਕ ਜਨਮ ਹੈਗਾ ਤੇ ਉਹ ਜਨਮ ਵੀ ਇੱਕ ਅੱਛਾ, ਕਾਫੀ ਜ਼ਿਆਦਾ ਅੱਛਾ ਹੈਗਾ, ਜਿਹਦੇ ਵਿੱਚ ਇਹਦੀਆਂ ਭਾਵਨਾਵਾਂ ਨੇ, ਜਿਹੜੀ ਇਹਦੀ ਸੋਚ ਹੈਗੀ ਆ ਬੱਚੇ ਦੀ, ਉਹ ਬਹੁਤ ਹੀ ਕਮਾਲ ਹੈਗੀ ਹੈ। ਤੇ ਤੈਨੂੰ ਐਂ ਤਾਂ ਨਹੀਂ ਲੱਗਦਾ ਕਦੇ ਕਿ ਤੈਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਜਾਣਾ ਚਾਹੀਦਾ ਸੀਗਾ?
ਮੈਂ ਪਹਿਲਾਂ ਲੱਗਿਆ ਹੋਇਆ ਸੀ।
ਕਿਹੜੇ ਸਕੂਲ 'ਚ ਸੀਗਾ?
ਨੀਰੂ ਵਿਦਿਆ ਵਾਟਿਕਾ ਨਹਿਰ।
ਅੱਛਾ, ਕਿਹੜੀ ਕਲਾਸ 'ਚ ਆਇਆ ਸੀਗਾ ਉੱਥੇ ਸਰਕਾਰੀ 'ਚ?
ਦੂਜੀ 'ਚ।
ਦੂਜੀ 'ਚ ਆ ਗਿਆ ਸੀ। ਫਿਰ ਜ਼ਿਆਦਾ ਤਾਂ ਤੂੰ ਸਰਕਾਰੀ 'ਚ ਪੜ੍ਹਿਆ ਨਾ? ਹਾਂ, ਤੈਨੂੰ ਫਿਰ ਸਰਕਾਰੀ ਸਕੂਲ ਸੋਹਣਾ ਲੱਗਦਾ ਹੈ ਪ੍ਰਾਈਵੇਟ?
ਸਰਕਾਰੀ ਲੱਗਾ ਜੀ।
ਸਰਕਾਰੀ ਲੱਗਾ ਹੈਗਾ, ਠੀਕ ਹੈ, ਕਿਉਂਕਿ ਪਹਿਲਾਂ ਤਾਂ ਤੂੰ ਪ੍ਰਾਈਵੇਟ ਮਾ ਪੜ੍ਹਦਾ ਰਿਹਾ ਨਾ?
ਹਾਂਜੀ।
ਤੇ ਆਪਣਾ ਸਕੂਲ ਕੈਸਾ ਲੱਗਿਆ ਹੈ?
ਵਧੀਆ ਜੀ, ਬਹੁਤ।
ਵਧੀਆ, ਠੀਕ ਹੈ। ਤੇ ਹੋਰ ਆਪਣੇ ਸਕੂਲ ਕੇ ਅੰਦਰ ਕਿਆ ਚੀਜ਼ ਚੰਗੀ ਲੱਗੀ?
ਤੇ ਰੁੱਖ।
ਰੁੱਖ, ਕਿੰਨੇ ਰੁੱਖ ਹੈਗੇ ਹੈ?
ਬਹੁਤ ਹੈ।
ਠੀਕ ਹੈ। ਤੇ ਹੋਰ ਕੋਈ ਸਕੂਲ ਬਾਰੇ ਗੱਲਬਾਤ ਜਾਂ ਆਪਣੇ ਪਿੰਡ ਬਾਰੇ? ਪਿੰਡ ਮਾ ਕਿਹੜੀ ਚੀਜ਼ ਸੋਹਣੀ ਲਗਾ ਤੈਨੂੰ ਆਪਣੇ? ਤੇਰੇ ਪਿੰਡ ਕੇ ਅੰਦਰ ਆਲੇ ਦੁਆਲੇ ਕਿਹੜੀ ਚੀਜ਼ ਸਭ ਤੋਂ ਸੋਹਣੀ ਲਗਾ ਤੈਨੂੰ? ਤੇਰੇ ਘਰਾਂ ਕਿਆ ਚੀਜ਼ ਸੋਹਣੀ ਲਗਾ? ਪਿੰਡ ਮਾ ਕਿਹੜੀ ਚੀਜ਼ ਸੋਹਣੀ ਲਗਾ? ਕੋਈ ਗੁਰਦੁਆਰਾ ਹੈ, ਮੰਦਿਰ ਹੈ, ਮਸਜਿਦ ਹੈ, ਸਕੂਲ ਹੈ, ਧਰਮਸ਼ਾਲਾ ਹੈ, ਖੇਡ ਕਾ ਮੈਦਾਨ ਹੈ ਕੋਈ, ਕਿਆ ਚੀਜ਼ ਸੋਹਣੀ ਲਗਾ ਤੈਨੂੰ?
ਸਾਰੇ ਲੱਗਦੇ ਨੇ।
ਕਿਆ ਚੀਜ਼, ਦੱਸਣਾ ਨਾ, ਮੂੰਹ ਤੇ ਬੋਲ ਕੇ ਦੱਸਣਾ, ਮੈਨੂੰ ਫਲਾਣੀ ਚੀਜ਼ ਸੋਹਣੀ ਲਗਾ।
ਗੁਰਦੁਆਰਾ ਲੱਗਦਾ।
ਕਿਹੜਾ ਗੁਰਦੁਆਰਾ?
ਇਹ ਸਿੰਘ ਸ਼ਹੀਦਾਂ ਵਾਲਾ।
ਸਿੰਘ ਸ਼ਹੀਦਾਂ ਵਾਲਾ। ਪਤਾ ਤੈਨੂੰ ਉਸਕਾ ਇਤਿਹਾਸ?
ਨਾ ਜੀ।
ਉਸਕਾ ਇਤਿਹਾਸ ਵੀ ਇਸੀ ਗੈਲ ਜੁੜਿਆ ਹੋਇਆ ਹੈਗਾ, ਸਾਹਿਬਜ਼ਾਦਿਆਂ ਗੈਲ। ਉਸ ਗੁਰਦੁਆਰੇ ਕਾ ਇਤਿਹਾਸ ਵੀ ਇਹਨਾਂ ਸਾਹਿਬਜ਼ਾਦਿਆਂ ਗੈਲ ਜੁੜਿਆ ਹੋਇਆ ਹੈਗਾ। ਜਦ ਚੱਪੜਚਿੜੀ ਕੀ ਜੰਗ ਹੋਈ ਥੀ, ਬਾਬਾ ਬੰਦਾ ਸਿੰਘ ਨੇ ਬਹਾਦਰ ਨੇ ਉੱਥੇ ਚੜ੍ਹਾਈ ਕਰੀ ਸੀ, ਤਾਂ ਜਿਹੜੇ ਸਿੰਘ ਸ਼ਹੀਦ ਹੋਏ ਤੇ, ਜਿਹੜੇ ਜੰਗ ਮਾ ਸ਼ਹੀਦ ਹੋ ਜਾਂਦੇ ਸਿੰਘ, ਉਹਨਾਂ ਸਿੰਘਾਂ ਕਾ ਉਰੇ ਅਸੀਂ ਸੰਸਕਾਰ ਕਰਿਆ ਤਾ।
ਹਾਂਜੀ।
ਉਹ ਥਾਰੇ ਪਿੰਡ ਮਾ, ਜਿੱਥੇ ਸਿੰਘ ਸ਼ਹੀਦਾਂ ਗੁਰਦੁਆਰਾ ਹੈਗਾ ਬੂਟਾ ਸਿੰਘ ਵਾਲਾ। ਸੋ ਉੱਥੇ ਉਹਨਾਂ ਸਿੰਘਾਂ ਦਾ ਕਿਆ ਹੋਇਆ ਤਾ? ਸੰਸਕਾਰ ਕਰਿਆ ਗਿਆ ਤਾ। ਸੋ ਉਹ ਥਮੇ ਵੀ ਇੱਕ ਤਰ੍ਹਾਂ ਇਤਿਹਾਸਕ ਪਿੰਡ ਹੈਗਾ ਇਹ, ਠੀਕ ਹੈ ਨਾ? ਇਹ ਜਿਹੜਾ ਧਰਮ ਕੀ ਗੱਲ ਜੁੜਿਆ ਵਾ, ਸੋ ਇਤਿਹਾਸਕ ਸਥਾਨ ਹੈਗਾ ਜਿੱਥੇ ਉਹ, ਇਸੀ ਕਰਕੇ ਥਮੇ ਇਸ ਤਰੀਕੇ ਕੀ ਸੋਚ ਬਣਦੀ ਜਾ ਹੈਗੀ ਹੈ ਕਿ ਆਪਾਂ ਸਾਹਿਬਜ਼ਾਦਿਆਂ ਬਾਰੇ ਬਹੁਤ ਜ਼ਿਆਦਾ ਜੁੜੇ ਹੋਏ ਹੈਗੇ ਆ। ਛੋਟੇ ਛੋਟੇ ਬੱਚਿਆਂ ਬਾਰੇ ਮੈਨੂੰ ਉਹ ਲਗਾ ਹੈਗਾ ਕਿ ਕਿੰਨਾ ਅਤਿਆਚਾਰ ਹੋਇਆ ਤਾ ਉਸ ਸਮੇਂ ਕੀ ਸਰਕਾਰ ਨੇ ਕਰਿਆ ਤਾ। ਥਾਰੇ ਪਿੰਡ ਮਾ ਤੇ ਵੀ ਲੰਗਰ ਜਾਂਦਾ ਹੋਏਗਾ ਨਾ ਸਭਾ ਪਰ? ਹਾਂ, ਉਹ ਇਸੀ ਕਰਕੇ ਲੈ ਕੇ ਜਾਣਾ ਹੈ। ਤੇ ਫਿਰ ਹੋਰ ਕਿਹੜੀ ਕਵਿਤਾ ਲਿਖੇਗਾ?
ਦੇਖਾਂਗੇ। ਦੇਖਾਂਗੇ।
ਦੇਖੇਗਾ? ਸੋਚੇਗਾ?
ਹਾਂਜੀ।
ਤੇਰੀ ਆਪਣੇ ਪਿੰਡ ਕੇ ਗੁਰਦੁਆਰੇ ਪਰ ਲਿਖੇਗਾ?
ਠੀਕ।
ਉਸੀ ਪਰ ਉੱਥੇ ਜਿਹੜੇ ਸ਼ਹੀਦ ਹੋਏ ਵੇ ਨਾ ਸਿੰਘ, ਉਹਨਾਂ ਬਾਰੇ ਲਿਖਣੀ। ਉੱਥੇ ਬੋਰਡ ਲੱਗਿਆ ਹੁਆ ਇੱਕ।
ਹਾਂਜੀ।
ਬੋਰਡ ਕੇ ਉੱਪਰ ਲਿਖ ਕੇ ਲਾਇਆ ਵਾ ਵੀ ਉਰੇ ਕਿਆ ਹੋਇਆ ਤਾ। ਪੜ੍ਹਿਆ ਕਦੀ ਬੋਰਡ? ਜੇ ਗੁਰਦੁਆਰੇ ਕੇ ਅੰਦਰ ਬੜਾ ਹੈਗਾ, ਉੱਥੇ ਲਾਇਆ ਵਾ ਇੱਕ।
ਹਾਂਜੀ।
ਹਾਂ, ਉਸਨੂੰ ਪੜ੍ਹਨਾ ਵੈ, ਉਸਨੂੰ ਪੜ੍ਹਨਾ ਵੈ ਤੈਂ ਪਹਿਲਾਂ।
ਠੀਕ।
ਪੜ੍ਹ ਕੇ, ਸਾਰੇ ਨੂੰ ਪੜ੍ਹ ਕੇ ਫਿਰ ਉਸਕੇ ਵਿੱਚ ਤੇ ਕਵਿਤਾ ਬਣਾਣੀ ਹੈ ਅੱਗੇ ਤੇ।
ਠੀਕ ਹੈ।
ਠੀਕ ਹੈ? ਹਾਂ, ਤੇ ਬਾਕੀ ਹੋਰ ਆਪਾਂ ਫਿਰ ਸੁਣਦੇ ਰਹੇ ਕਰਾਂਗੇ ਤੇਰੇ ਵਾਸਤੇ ਗੱਲਾਂ ਬਾਤਾਂ।
ਠੀਕ।
ਤੂੰ ਬੜਾ ਪਿਆਰਾ ਬੱਚਾ ਹੈਗਾ। ਤੇ ਸੋ ਇਹ ਅੱਜ ਇੱਕ ਛੋਟੀ ਜਿਹੀ ਸਾਹਿਤਕ ਆਪਣੀ ਮੁਲਾਕਾਤ ਬਾਲ ਸਾਹਿਤਕਾਰ ਮ੍ਹਾਰਾ ਗੁਰਪੀਰ ਸਿੰਘ ਬੂਟਾ ਸਿੰਘ ਵਾਲੇ ਤੇ, ਛੇਵੀਂ ਕਲਾਸ ਕਾ ਵਿਦਿਆਰਥੀ, ਜਿਸਨੇ ਸੋਹਣੀਆਂ ਸੋਹਣੀਆਂ ਰਚਨਾਵਾਂ ਲਿਖੀਆਂ ਤੇ ਆਪਣੀਆਂ ਰਚਨਾਵਾਂ ਗੈਲ ਉਹ ਬਹੁਤ ਪ੍ਰਭਾਵਿਤ ਕਰ ਰਿਹਾ ਹੈਗਾ। ਮੈਨੂੰ ਤਾਂ ਬਹੁਤ ਪ੍ਰਭਾਵਿਤ ਕਰਿਆ। ਬਾਕੀ ਸਮੇਂ ਕੇ ਮੁਤਾਬਕ ਬਾਈ ਇਸ ਨੂੰ ਪੁੱਤ ਨੂੰ ਬਹੁਤ ਸਾਰੀਆਂ, ਢੇਰ ਸਾਰੀਆਂ ਸ਼ੁਭਕਾਮਨਾਵਾਂ ਹੈਗੀਆਂ। Thank you. ਤੂੰ ਵੀ ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ਼੍ਰੀ ਅਕਾਲ।